ਸ਼ਬਦ ਨਹੀਂ ਹੈਗੇ ਬੋਲਣ ਲਈ, ਕੀ ਹੋਣ ਡਿਆ ਸਾਡੇ ਨਾਲ।
ਨਹੀਂ, ਭਗਵੰਤ ਮਾਨ ਨੇ ਤਾਂ ਕਿਹਾ ਸੀ ਵੀ ਅਸੀਂ ਤੁਹਾਨੂੰ ਇਨਸਾਫ ਦਵਾਵਾਂਗੇ ਬੇਅਦਬੀ ਦਾ। 2-2.5 ਸਾਲ ਬੀਤ ਗਏ ਜੇ ਨਹੀਂ ਹੋਇਆ।
ਮੈਂ ਵੀਰੇ ਸ਼ਬਦ ਨਹੀਂ ਹੈਗੇ ਮੇਰੇ ਕੋਲ ਬੋਲਣ ਲਈ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਇੱਥੋਂ ਹੀ ਆ, ਲੋਕਲ ਹੀ ਝਬਾਲ ਤੋਂ ਮੈਂ।
ਸਵਾਲ ਹੋਈ ਕਿਸੇ ਨਾਲ ਗੱਲ, ਤੁਹਾਨੂੰ ਕਿਸੇ ਨੇ ਪੁੱਛਿਆ ਵੀ ਤੁਸੀਂ ਆਏ ਹੋ?
ਹਾਂਜੀ। ਕੁਛ ਨਹੀਂ ਕਿਸੇ ਨੇ ਪੁੱਛਣਾ ਇੱਥੇ। ਪਤਾ ਕੀ ਆ, ਉਹਨਾਂ ਦਾ ਕਸੂਰ ਨਹੀਂ ਆ। ਮੈਂ ਗਲਤ ਸ਼ਬਦ ਵਰਤੂੰਗਾ ਤੇ ਮੁੜ ਕੇ ਐਡੇ ਨਿੱਘਰ ਚੁੱਕੇ ਆ ਪੰਜਾਬ 'ਚ ਵੀ ਲਾਈਨਾਂ ਸਾਡੀਆਂ ਗੁਰਦੁਆਰਿਆਂ 'ਚ 2-2 ਕਿਲੋਮੀਟਰ ਦੀਆਂ ਲੱਗ ਜਾਂਦੀਆਂ ਮੱਥਾ ਟੇਕਣ ਲਈ, ਪਰ ਸਾਨੂੰ ਇੰਨਾ ਨਹੀਂ ਪਤਾ ਵੀ ਸਾਡੇ ਇਸ ਤਰ੍ਹਾਂ ਕੀ ਹੋਇਆ।
ਤੁਹਾਨੂੰ ਆਸ ਸੀ ਕਿ ਆਮ ਆਦਮੀ ਪਾਰਟੀ ਸਰਕਾਰ ਇਨਸਾਫ ਦੇਵੇਗੀ?
ਤਦੇ ਤੇ ਭੱਜੇ ਫਿਰਦੇ ਰਹੇ ਆ, ਵਰਕਰੀ ਵੀ ਕਰਦੇ ਰਹੇ ਆ।
ਜੀ, ਕਿੰਨੀ ਚਿਰ ਕੀਤੀ ਵਰਕਰੀ ਤੁਸੀਂ ਇਹਨਾਂ?
ਬਹੁਤ ਟਾਈਮ, ਕਾਫੀ ਟਾਈਮ ਕੁੰਵਰ ਜੀ ਨਾਲ ਲੱਗ ਕੇ ਵੀ ਸ਼ਾਇਦ ਆਉਣਗੇ ਤੇ ਇਨਸਾਫ ਮਿਲੂਗਾ, ਪਰ ਬਹੁਤ ਨਿਰਾਸ਼ਾ ਹੁੰਦੀ ਆ।
ਜੀ, ਨਹੀਂ ਮਿਲਿਆ। ਜੀ
ਪਰ ਮੈਂ ਜ਼ਿੰਮੇਵਾਰ ਪੰਜਾਬ ਦੇ ਲੋਕਾਂ ਨੂੰ ਸਮਝਦਾ ਵੀ ਜਿਹੜੇ ਫੇਰ ਐ ਠੇਠਰਾਂ ਵਾਂਗੂ ਮਗਰ ਲਾਈਨਾਂ ਹੀ ਲਾ ਕੇ ਖਲੋਤੇ ਆ ਨਾ,
ਜੀ, ਜਿਹੜਾ ਅੱਜ ਵੀ ਆਏ ਸੀ ਰੋਡ ਸ਼ੋਅ, ਤੁਹਾਡੇ ਤੱਕ ਪਹੁੰਚੇ ਨਹੀਂ ਉਹ।
ਕਿਉਂ ਨਹੀਂ ਪੁੱਛਦੇ ਅਸੀਂ?
ਅਕਸਰ ਕੁੰਵਰ ਸਾਹਿਬ ਕਹਿੰਦੇ ਨੇ ਕਿ ਦਰਬਾਰ ਸਾਹਿਬ ਵੀ ਆਉਂਦੇ ਨੇ, ਮੈਨੂੰ ਨਾਲ ਨਹੀਂ ਲੈ ਕੇ ਜਾਂਦੇ, ਬਲੌਕ ਮਾਰਿਆ ਹੋਇਆ WhatsApp ਤੋਂ ਵੀ। ਅੱਜ ਸਟੇਜ ਲਾਈ ਸੀ ਕਿ ਫਿਰ ਵੀ ਨਹੀਂ ਮਿਲ ਕੇ ਗਏ Kejriwal ਸਾਹਿਬ ਜਾਂ ਭਗਵੰਤ ਮਾਨ ਸਾਹਿਬ।
ਇਹ ਵੀਰ ਜੀ ਫੇਰ ਇੱਕ ਕੁੰਵਰ ਕੀ ਕਰ ਲੂਗਾ ਜਿੰਨਾ ਚਿਰ ਅਸੀਂ ਸਾਥ ਨਹੀਂ ਦਿੰਦੇ? ਤੇ ਲੋਕ ਆ ਜਿਹੜੇ ਆ ਵੀ ਲੀਡਰਾਂ ਦੇ ਮੂੰਹ ਵੱਲ ਵੇਖ ਕੇ ਤੇ ਭੱਜ ਨਹੀਂ।
ਨਹੀਂ, ਚਲੋ ਅਸੀਂ ਤੁਹਾਡੀ ਗੱਲ ਤਾਂ ਗਾਂਹ ਲੋਕਾਂ ਤੱਕ ਪਹੁੰਚਾ।
ਚਲੋ ਮਿਹਰਬਾਨੀ ਹੈ, ਮੈਂ ਸੌਰੀ ਜਿਹੜੀ
ਤੁਹਾਡੀ ਗੱਲ ਅਸੀਂ ਰੱਖਣ ਵਾਸਤੇ ਆਏ ਆ।
ਨਹੀਂ ਨਹੀਂ, ਅਸੀਂ ਤਾਂ ਤੁਹਾਡੀ ਗੱਲ ਰੱਖ ਰਹੇ
ਗੱਲ ਕਰਨ ਡਿਆ ਵਾਂ, ਪਰ ਸਾਡਾ ਸਾਰਿਆਂ ਨੂੰ ਇੱਕ ਸਾਰ ਹੋ ਕੇ ਅਸੀਂ ਯਾਰ ਆਪਣੇ ਸਾਨੂੰ ਨਹੀਂ ਦੀਦਾ ਗੁਰੂ ਸਾਡਾ ਰੂੜੀਆਂ ਤੇ ਪਿਆ ਏ, ਕਿੱਦਾਂ ਖਿਲ ਰਿਹਾ ਏ। ਲਾਹਨਤ ਆ ਸਾਡੇ, ਅਜੇ ਵੀ ਅਸੀਂ ਭੱਜੇ ਫਿਰਦੇ ਜੇ ਮਗਰ ਵੀ ਇਹਨਾਂ ਤੋਂ ਕੁਛ ਨਾ ਕੁਛ ਲੈ ਲਈਏ, ਸਾਨੂੰ ਕੋਈ ਕਿਤੇ ਨਾ ਕਿਤੇ ਉਹ ਬੁਰਕੀ ਪੈ ਜਾਊਗੀ। ਲਾਹਨਤ ਆ ਜਿਹੜੇ ਖਾਸ ਕਰਕੇ ਜਿਹੜੇ ਪੱਗਾਂ ਬੰਨ੍ਹ ਕੇ ਸਰਦਾਰ ਫਿਰਦੇ ਆ, ਜਿੰਨਾ ਚਿਰ ਇਨਸਾਫ ਨਹੀਂ ਲੈ ਲੈਂਦੇ। ਅਸੀਂ ਕਿਉਂ ਨਹੀਂ ਨਾਲ ਤੁਰਦੇ? ਕਿਉਂ ਨਹੀਂ ਪੰਜਾਬ ਜਾਮ ਕਰ ਦਿੰਦੇ ਵੀ ਇਹਦੀ ਗੱਲ ਸੁਣੋ, ਕਿਉਂ ਨਹੀਂ ਸਾਡੇ 24 ਘੰਟੇ ਇਨਸਾਫ ਹੋਇਆ?
ਪਰ ਉਹ ਤਾਂ ਮੁੱਖ ਮੰਤਰੀ ਨੇ ਸੁਣ ਕੇ ਰਾਜੀ, ਹੁਣ ਕਰਨਾ ਤਾਂ ਮੁੱਖ ਮੰਤਰੀ ਨੇ ਆ।
ਮੈਂ ਉਹ ਗੱਲ ਕਹਿਣ ਡਿਆ ਨਾ, ਪਰ ਆਵਾਮ ਚਾਹਵੇ ਨਾ।